ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੀ ਸਿਆਸਤ ਤੇ ਉਹਦੇ ਇਰਦ-ਗਿਰਦ ਘੁੰਮਦੀ ਦੇਸ਼ ਦੀ ਸਿਆਸਤ, ਇਹ ਦੋਹੇ ਚੀਜ਼ਾਂ ਬੜੀਆਂ ਸਮਝਣ ਵਾਲੀਆਂ ਨੇ ਇਸ ਵਕਤ। ਜਿਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਕੀਤੀਆਂ ਕਿ ਇਸ ਵਕਤ ਹਾਲਾਤ ਕੀ ਨੇ, ਜਿਸ ਤਰੀਕੇ ਨਾਲ ਡੋਨਲਡ ਟਰੰਪ ਨੇ ਆਪਣੇ ਤੌਰ ਤੇ ਵੱਡੇ ਐਕਸ਼ਨ ਸ਼ੁਰੂ ਕੀਤੇ ਹੋਏ ਨੇ, ਉਹਨਾਂ ਦਾ ਅਸਰ ਕੀ ਹੈਗਾ, ਕਿਉਂਕਿ ਇਹ ਤਾਜ਼ਾ ਖਬਰਾਂ ਵੀ ਨੇ ਕਿ ਟੈਰਿਫ ਦੀ ਗੱਲ ਕਰ ਦਿੱਤੀ ਹੈ ਉਹਨਾਂ ਨੇ, ਤਾਂ ਉਹਦਾ ਬਾਕੀ ਮੁਲਕਾਂ ਤੇ ਅਸਰ ਕਿਸ ਤਰੀਕੇ ਨਾਲ ਹੋਣਾ, ਖਾਸ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰਤਾ ਦੇ ਵਿੱਚ ਚੱਲ ਰਹੀਆਂ ਨੇ ਤੇ ਖਾਸ ਕਰਕੇ ਇੱਕ ਧੁਰਾ ਜਿਹੜਾ ਹੈਗਾ ਉਹ ਪੰਜਾਬ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਕਹਿੰਦੀਆਂ ਨੇ ਕਿ ਜੇ ਦੇਸ਼ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ ਸਟੇਬਲਾਈਜੇਸ਼ਨ ਰੱਖਣੀ ਹੈਗੀ ਆ, ਇੱਕ ਬੈਲੈਂਸ ਬਣਾ ਕੇ ਰੱਖਣਾ, ਇੱਕ ਸੰਤੁਲਨ ਬਣਾ ਕੇ ਰੱਖਣਾ, ਤਾਂ ਪੰਜਾਬ ਇੱਕ ਬਫਰ ਸਟੇਟ ਦੇ ਵਾਂਗੂ ਕੰਮ ਕਰ ਸਕਦਾ ਹੈਗਾ। ਬਹੁਤ ਸਾਰੀਆਂ ਚਰਚਾਵਾਂ ਇਸ ਤਰੀਕੇ ਨਾਲ ਚੱਲ ਰਹੀਆਂ, ਪਰ ਪੰਜਾਬ ਦੇ ਸਿਰ ਦੇ ਉੱਪਰ ਵੀ ਇੱਕ ਖਤਰਾ ਸਿੱਧੇ ਤੌਰ ਤੇ ਮੰਡਰਾ ਰਿਹਾ ਹੈਗਾ। ਉਹ ਇਸ ਤਰੀਕੇ ਨਾਲ ਸਮਝਣ ਵਾਲਾ ਹੈਗਾ ਕਿ ਇਸ ਵਕਤ ਇਸ ਮੁਲਕ ਦੇ ਵਿੱਚ ਜਾਂ ਇਸ ਖਿੱਤੇ ਦੇ ਵਿੱਚ ਜਿਹੜੇ ਵਸਣ ਵਾਲੇ ਲੋਕ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਘਟਦੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਅੰਕੜਿਆਂ ਨੇ, ਬਹੁਤ ਸਾਰੀਆਂ ਜਿਹੜੀਆਂ ਰਿਸਰਚਾਂ ਨੇ, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਜ਼ਿਕਰ ਹੋਇਆ ਕਿ ਇੱਥੋਂ ਜਾਣ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵਧੀ ਹੈ ਤੇ ਇੱਥੇ ਆਉਣ ਵਾਲੇ ਲੋਕਾਂ ਦੀ ਗਿਣਤੀ ਵੀ ਵਧੀ ਹੈ। ਇਹ ਰਫ਼ਤਾਰ ਇੰਨੀ ਤੇਜ਼ ਹੋਈ ਹੈ ਕਿ ਇਸੇ ਕਰਕੇ ਇੱਥੇ ਜਿਹੜੇ ਨਵੇਂ ਆ ਰਹੇ ਲੋਕ ਨੇ ਉਹ ਇੱਥੇ ਦਾ ਸੱਭਿਆਚਾਰ ਜਿਹੜਾ ਅਪਣਾ ਨਹੀਂ ਪਾ ਰਹੇ ਤੇ ਜਿਹੜੇ ਇੱਥੋਂ ਛੱਡ ਕੇ ਜਾ ਰਹੇ ਨੇ ਉਹਨਾਂ ਦੇ ਕਰਕੇ ਇੱਕ ਅਣਹੋਂਦ, ਇੱਕ ਵੱਡਾ ਇੰਬੈਲੈਂਸ ਜਿਹੜਾ ਹੈਗਾ ਉਹ ਕ੍ਰੀਏਟ ਹੋ ਗਿਆ ਹੈਗਾ ਇਸ ਖਿੱਤੇ ਦੇ ਵਿੱਚ। ਇਹਨੂੰ ਸਮਝਣਾ ਬੜਾ ਜ਼ਰੂਰੀ ਹੈਗਾ। ਤਮਾਮ ਮਸਲੇ ਤੇ ਗੱਲਬਾਤ ਕਰਨੀ ਹੈ, ਸਾਡੇ ਨਾਲ ਉਚੇਚੇ ਤੌਰ ਤੇ ਬਲਦੀਪ ਸਿੰਘ ਸੰਧੂ ਹੋਣਗੇ। ਸੰਧੂ ਸਾਹਿਬ ਦੇ ਨਾਲ ਗੱਲਬਾਤ ਕਰਕੇ, ਕਿਉਂਕਿ ਉਚੇਚੇ ਤੌਰ ਤੇ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ, ਪੰਜਾਬ ਦੀਆਂ ਜਿਹੜੇ ਇਸ ਵੇਲੇ ਸਮਾਜਿਕ ਹਾਲਾਤ ਨੇ ਉਹਨਾਂ ਨੂੰ ਬੜੇ ਨੇੜੇ ਤੋਂ ਵਾਚਦੇ ਨੇ, ਉਹਨਾਂ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਥਿਤੀਆਂ ਕਿਸ ਤਰੀਕੇ ਨਾਲ ਪੰਜਾਬ ਲਈ ਖੜੀਆਂ ਨੇ ਤੇ ਨਾਲ ਦੀ ਨਾਲ ਇਹਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ। ਸਰ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ ਹੋ ਵਾਪਰ ਰਹੀਆਂ। ਮੈਂ ਸ਼ੁਰੂਆਤ ਦੇ ਵਿੱਚ ਇੱਕ ਥੋੜ੍ਹਾ ਜਿਹਾ ਜ਼ਿਕਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਹਾਲਾਤ ਕੀ ਬਣੇ ਹੋਏ ਨੇ। ਜਦੋਂ ਪੂਰੇ ਵਰਲਡ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਵੱਡੇ ਪੱਧਰ ਤੇ ਚੱਲ ਰਹੀਆਂ, ਡੋਨਲਡ ਟਰੰਪ ਆਪਣੇ ਤੌਰ ਤੇ ਐਕਸ਼ਨ ਕਰ ਰਿਹਾ ਹੈਗਾ, ਕੁਝ ਟੈਰਿਫ ਲੱਗ ਰਹੇ ਨੇ, ਕੁਝ ਚੀਜ਼ਾਂ ਕੁੱਲ ਮਿਲਾ ਕੇ ਦੇਖਣ ਵਾਲੀ ਗੱਲ ਹੈ, ਇੱਕ ਬੈਲੈਂਸ ਕ੍ਰੀਏਟ ਕਰਨਾ ਤਾਂ ਇੱਕ ਪੰਜਾਬ ਵੱਲੋਂ ਵੀ ਨਜ਼ਰ ਆ ਰਹੀਆਂ ਨੇ ਬਹੁਤ ਸਾਰੀਆਂ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਉੱਪਰ ਵੀ ਇੱਕ ਖਤਰਾ ਆਪਣੇ ਤੌਰ ਤੇ ਹੈਗਾ ਕਿ ਇੱਥੇ ਦੇ ਬਾਸ਼ਿੰਦੇ ਜਿਹੜੇ ਆ ਉਹਨਾਂ ਦੀ ਗਿਣਤੀ ਜਿਹੜੀ ਹੈ ਲਗਾਤਾਰ ਘਟਦੀ ਜਾ ਰਹੀ ਹੈ ਤੇ ਚੰਡੀਗੜ੍ਹ ਦੇ ਅੰਕੜਿਆਂ ਨੇ, ਵੇਰਵਿਆਂ ਨੇ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਵੱਡੇ ਸਵਾਲ ਦੇ ਵਜੋਂ ਖੜੀਆਂ ਕੀਤੀਆਂ ਕਿ ਇੱਥੇ ਹਾਲਾਤ ਕੀ ਬਣੇ ਹੋਏ ਨੇ। ਇਹ ਪੰਜਾਬ ਦੀ ਇਸ ਵੇਲੇ ਸਥਿਤੀ ਕੀ ਹੈਗੀ ਤੁਹਾਡੇ ਹਿਸਾਬ ਨਾਲ?
ਦੇਖੋ ਜੀ ਹਰਦੀਪ ਜੀ, ਆਪਾਂ ਪਹਿਲਾਂ ਦੇਖੀਏ ਕਿ ਆਪਣੇ ਆਪ ਨੂੰ, ਆਪਣੀ ਕੰਟਰੀ ਨੂੰ ਪਹਿਲਾਂ ਵਰਲਡ ਸਿਨਾਰੀਓ 'ਚ ਪਲੇਸ ਕਰੀਏ ਕਿ ਅਸੀਂ ਹੁਣ ਕੀ ਸਾਡੀ, ਆਪਾਂ ਪੋਪੂਲੇਸ਼ਨ ਟਰਮਸ 'ਚ ਪਹਿਲਾਂ ਦੇਖੀਏ ਜੀ ਕਿ ਅਸੀਂ we are becoming the most populous country in the world, ਮਤਲਬ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਸਾਡੀ ਹੋਣੀ ਹੈ।
ਹੂੰ ਹੂੰ ਜੀ ਹੂੰ
ਇਹ ਜਿਹੜੇ ਵਿਸ਼ੇ ਐਕਸਪਰਟਸ ਨੇ, ਉਹਨਾਂ ਨੇ ਇਹ ਕਹਿ ਦਿੱਤਾ ਕਿ 2065 ਤੱਕ ਅਸੀਂ ਮਤਲਬ ਐਸੀ ਪਪੂਲਿਸਟ ਹੋ ਜਾਵਾਂਗੇ ਕਿ ਅਸੀਂ ਬਾਕੀਆਂ ਨੂੰ ਸਾਰਿਆਂ ਨੂੰ ਸਰਪਾਸ ਕਰ ਦਿਆਂਗੇ, ਪਿੱਛੇ ਉਹ ਛੱਡ ਦਿੱਤੇ ਜਾਣਗੇ।
ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਅੱਜ ਦੀ ਸਥਿਤੀ ਦੇ ਵਿੱਚ ਵੀ ਅਸੀਂ 140 142 ਕਰੋੜ ਹੈਗੇ ਹਾਂ ਤੇ ਚਾਈਨਾ ਸਾਡੇ ਤੋਂ ਥੋੜ੍ਹਾ ਜਿਹਾ ਮਾਮੂਲੀ ਜਿਹਾ ਪਿੱਛੇ ਹੈ।
ਜੀ। ਹੂੰ ਹੂੰ
ਔਰ ਚਾਈਨਾ ਦੀ ਅਗਰ ਪੋਪੂਲੇਸ਼ਨ, ਉਹ ਦੋ ਜਿਹੜੀਆਂ ਟੈਰੀਟਰੀਜ਼ ਉਹਨਾਂ ਦੀ ਇੰਡੀਪੈਂਡੈਂਟ ਨੇ, ਮਕਾਓ ਤੇ ਹਾਂਗਕਾਂਗ, ਉਹਨਾਂ ਨੂੰ ਮਿਲਾ ਦਈਏ, ਫਿਰ ਉਹ ਸਾਡੇ ਤੋਂ ਸਲਾਈਟਲੀ ਉੱਤੇ ਹੋ ਜਾਣਗੇ।
ਹੂੰ ਜੀ।
Otherwise we are most populous country in the world.
country ਜੀ।
ਹੁਣ ਉਹਦੇ ਵਿੱਚ ਅਸੀਂ ਜਿਹੜਾ ਰੇਟ ਆਫ ਗਰੋਥ ਮਤਲਬ ਪੋਪੂਲੇਸ਼ਨ ਦਾ, ਉਹ 0.7% ਹੈ। ਇਹ ਮਤਲਬ ਕੁਆਇਟ ਹਾਈ ਹੈ ਕੰਸੀਡਰਿੰਗ ਦੀ ਅਦਰ।
ਹੂੰ
ਉਹਦੇ ਵਿੱਚ ਸਾਡਾ ਜਿਹੜਾ ਯੂਥ ਹੈ, ਉਹ 15 ਟੂ 24 ਸਾਲ ਦਾ ਜਿਹੜਾ ਹੈ, ਉਹਦੇ ਵਿੱਚ ਮੀਡੀਅਨ ਏਜ ਜਿਹੜੀ ਲਾਈ ਜਾਏ 28.4 ਲਾ ਲਓ, ਤੇ ਉਹਦੇ 'ਚ 254 ਮਿਲੀਅਨ ਜਿਹੜੀ UN population studies ਦੀ ਜਿਹੜੀ ਰਿਪੋਰਟ ਹੈ, ਉਹਦੇ ਵਿੱਚ ਇਹ ਕਿਹਾ ਗਿਆ ਇਹਨਾਂ ਨੇ ਤਕਰੀਬਨ ਇੰਨਾ ਹੈ ਸਾਡਾ।
ਜੀ। ਹੂੰ ਜੀ।
ਮਤਲਬ ਸਾਡੀ ਬੜੀ ਯੰਗ ਪੋਪੂਲੇਸ਼ਨ ਹੈਗੀ ਆ, ਵਰਲਡ ਦੇ ਸਭ ਤੋਂ ਜ਼ਿਆਦਾ ਯੰਗੈਸਟ ਪੋਪੂਲੇਸ਼ਨ ਸਾਡੇ ਕੋਲ ਹੈ।
ਹੂੰ ਹੂੰ
ਤੇ ਅਗਰ ਅਸੀਂ ਉਹ ਦੇਖੀਏ ਕਿ ਪੋਪੂਲੇਸ਼ਨ 15 ਸਾਲ ਤੋਂ ਲੈ ਕੇ 64 ਸਾਲ ਦੇ ਵਿੱਚ, ਉਹ ਅਸੀਂ 68% ਹੈ ਸਾਡੀ ਪੋਪੂਲੇਸ਼ਨ ਜਿਹੜੀ ਇਸ ਏਜ ਗਰੁੱਪ 'ਚ ਆ, ਤੇ ਗਲੋਬਲ ਐਵਰੇਜ ਜਿਹੜਾ ਹੈ ਉਹ 65% ਹੈ ਸਿਰਫ।
ਜੀ। ਹੂੰ ਹੂੰ
ਹੁਣ ਇਹ ਅਨੁਮਾਨ ਇੱਥੇ ਬਹੁਤ ਸਾਰੇ ਐਕਸਪਰਟ ਇਹ ਕਹਿੰਦੇ ਨੇ ਜੀ ਦੇਖੋ, ਜਿਹੜੀਆਂ ਵੈਸਟਰਨ ਇਕੋਨਮੀਜ਼ ਨੇ, ਇਹਨਾਂ ਦੀ ਤੇ ਪੋਪੂਲੇਸ਼ਨ ਏਜ ਹੋ ਰਹੀ ਹੈ, ਇਹਨਾਂ ਹੌਲੀ ਹੌਲੀ ਇਹਨਾਂ ਖਤਮ ਹੋ ਜਾਣਾ, ਯੰਗਰ ਪੋਪੂਲੇਸ਼ਨ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਵੱਲ ਨੂੰ ਦੇਖਿਆ ਜਾਏਗਾ।
ਹੂੰ
ਹੁਣ ਸੰਸਾਰ 'ਚ ਜੋ ਕੁਝ ਵੀ ਦੇਖੇਗਾ, ਸਾਡੇ ਵੱਲ ਦੇਖਿਆ ਜਾਏਗਾ ਕਿ ਸਾਡੇ ਕੋਲ ਐਡਵਾਂਟੇਜ ਹੈ।
ਜੀ।
ਇਹਨੂੰ ਕਹਿੰਦੇ ਪੋਪੂਲੇਸ਼ਨ ਐਡਵਾਂਟੇਜ।
ਹੂੰ ਅੱਛਾ।
ਹਾਂ, ਇਸ ਚੀਜ਼ ਨੂੰ ਇਹ ਕਹਿਣਾ ਚਾਹੁੰਦੇ ਆ।
ਹੂੰ
ਹੁਣ ਦੇਖੋ, ਜਿਸ ਤਰ੍ਹਾਂ ਹੁਣ 25% ਜਿਵੇਂ ਮੈਂ ਦੱਸਿਆ ਸਾਡੀ ਪੋਪੂਲੇਸ਼ਨ ਚੋਂ 0 ਟੂ 14 ਸਾਲ ਦੀ ਏਜ ਦੇ ਵਿੱਚ ਨੇ, ਉਹਨਾਂ ਨੇ ਅੱਗੇ ਵੱਡੇ ਹੋ ਕੇ ਹੋਰ ਇਹਨੇ ਵਧਣਾ।
ਹੂੰ
ਉਹੀ ਮੈਂ ਕਹਿੰਦਾ 2065 ਤੱਕ ਅਸੀਂ ਕਿੱਥੇ ਪਹੁੰਚ ਜਾਣਾ।
ਹੂੰ
ਇਹ ਤੁਹਾਨੂੰ ਦੱਸ, ਚਾਈਨਾ ਉਹ ਉਧਰ ਦੂਸਰੇ ਪਾਸੇ ਉਹ ਰਿਵਰਸ 'ਚ ਆ ਰਿਹਾ, ਉਹ ਉਹਨਾਂ ਦੀ ਏਜਿੰਗ ਪੋਪੂਲੇਸ਼ਨ ਹੋ ਰਹੀ ਹੈ, ਉਹ ਸਾਡੇ ਤੋਂ ਘਟਦੇ ਜਾ ਰਹੇ ਨੇ।
ਹੂੰ ਜੀ।
ਹੁਣ ਇਹੋ ਜਿਹੇ ਸਿਨਾਰੀਓ ਦੇ ਉੱਤੇ ਬਹੁਤ ਚੀਜ਼ਾਂ ਦੇ ਸਵਾਲ ਉੱਠਦੇ ਨੇ ਕਿ ਸਟੇਟਾਂ ਦੇ ਵਿੱਚ ਵੀ ਹੁਣ ਆ ਤੁਸੀਂ ਦੇਖਿਆ ਕਿ ਲੇਟੈਸਟ ਡੀਲਿਮਿਟੇਸ਼ਨ ਦੀਆਂ ਗੱਲਾਂ ਚੱਲ ਪਈਆਂ, ਤੇ ਡੀਲਿਮਿਟੇਸ਼ਨ ਦੇ ਵਿੱਚ ਉਹੀ ਗੱਲ ਆਉਂਦੀ ਹੈ, ਉੱਥੇ ਸਾਊਥ ਦੇ ਸਟੇਟ ਕਹਿ ਰਹੇ ਜੀ ਅਸੀਂ ਪੋਪੂਲੇਸ਼ਨ ਨੂੰ ਕੰਟਰੋਲ ਕੀਤਾ, ਸਾਨੂੰ ਪਨਿਸ਼ ਕੀਤਾ ਜਾਏਗਾ ਔਰ ਸਾਨੂੰ ਉਹਦੇ ਵਿੱਚ ਨੁਕਸਾਨ ਹੋਣਾ ਕਿ ਵੀ ਤੁਸੀਂ ਸੀਟਾਂ ਉੱਧਰ ਦੀਆਂ ਸਟੇਟਾਂ ਦੀਆਂ ਵਧਾ ਦਿਓਗੇ, ਜਿਵੇਂ ਯੂਪੀ, ਬਿਹਾਰ, ਮੱਧਿਆ ਪ੍ਰਦੇਸ਼, ਰਾਜਸਥਾਨ, ਜਿੱਥੇ ਕਿ ਪੋਪੂਲੇਸ਼ਨ ਦੀ ਗਰੋਥ ਰੇਟ ਜ਼ਿਆਦਾ ਹੈ, ਤੇ ਉਹਨਾਂ ਦੀਆਂ ਵੱਧ ਜਾਣਗੀਆਂ, ਅਸੀਂ ਨੁਕਸਾਨ 'ਚ ਪਹੁੰਚ ਜਾਵਾਂਗੇ।
ਹੂੰ ਜੀ। ਹੂੰ ਹੂੰ ਜੀ। ਇੱਥੇ ਇਹ ਥੋੜ੍ਹਾ ਜਿਹਾ ਜ਼ਿਕਰ ਕਰਦੇ ਚੱਲੀਏ। ਤੁਸੀਂ ਥੋੜ੍ਹਾ ਜਿਹਾ ਜ਼ਿਕਰ ਜਿਹੜਾ ਕੀਤਾ ਕਿ ਜਿਸ ਤਰੀਕੇ ਨਾਲ ਯੰਗੈਸਟ ਪੋਪੂਲੇਸ਼ਨ ਦਾ ਥੋੜ੍ਹਾ ਜਿਹਾ ਵੇਰਵਾ ਤੁਸੀਂ ਸਾਂਝਾ ਕੀਤਾ, ਇਹ ਉਹਨੂੰ ਦੱਸ ਰਹੇ ਆ ਕਿ ਇਹ ਸਾਡੀ ਬਹੁਤ ਚੰਗੀ ਚੀਜ਼ ਹੋਊਗੀ।
ਹਾਂਜੀ।
ਸਾਡੇ ਕੋਲ ਇੱਕ ਹਿਸਾਬ ਨਾਲ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਦਾ ਦਮਗਜਾ ਮਾਰ ਰਹੇ ਆ ਕਿ ਸਾਡੇ ਤੋਂ ਯੰਗੈਸਟ ਪੋਪੂਲੇਸ਼ਨ ਹੋਊਗੀ ਤੇ ਉਸ ਹਿਸਾਬ ਨਾਲ ਅਸੀਂ ਅੱਗੇ ਇਹ ਸਾਡੇ ਲਈ ਬੈਨੀਫੀਸ਼ੀਅਲ ਚੀਜ਼ ਆ। ਪਰ ਦੂਸਰੇ ਪਾਸੇ ਇਹਦੇ ਨੁਕਸਾਨ ਜਿਹੜੇ ਹੈਗੇ ਉਹ ਵੀ ਸਮਝਣੇ ਬੜੇ ਜ਼ਰੂਰੀ ਹੈਗੇ। ਨੁਕਸਾਨ ਤੁਹਾਡੇ ਹਿਸਾਬ ਨਾਲ ਕੀ ਹੋਊਗੇ ਜੇ ਬਹੁਤ ਸਾਰੇ ਲੋਕ ਇੱਥੇ ਆਪਣੇ ਮੁਲਕ ਦੇ ਵਿੱਚ?
ਦੇਖੋ ਜੀ, ਇਹਦੇ ਨੁਕਸਾਨ ਦੋ ਹੋਣੇ ਹਨ ਬੜੇ ਜ਼ਬਰਦਸਤ।
ਹੂੰ ਹੂੰ ਹੂੰ
ਬਲਕਿ ਮੈਂ ਸਮਝਾਂਗਾ ਤਿੰਨ ਹੋਣੇ। ਨੰਬਰ 1 ਕਿ ਜੌਬ ਕ੍ਰੀਏਸ਼ਨ, ਜਿੱਥੇ ਇਹ ਇੰਨੀ ਪੋਪੂਲੇਸ਼ਨ ਵੱਧ ਰਹੀ ਹੈ, ਯੂਪੀ, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼, ਇਹ ਇੰਨੇ ਜੌਬ ਕ੍ਰੀਏਟ ਕਰ ਦੇਣਗੇ, ਇਹਨੂੰ ਅਬਜ਼ੌਰਬ ਕਰ ਲੈਣਗੇ ਪੋਪੂਲੇਸ਼ਨ ਨੂੰ, ਇਹਨਾਂ ਨੂੰ ਕੋਈ ਗੇਨਫੁਲ EMPLOYMENT ਦੇਣਗੇ?
ਹੂੰ ਜੀ।
ਜੇ ਨਹੀਂ ਦੇ ਸਕਦੇ, ਫਿਰ ਇਹ ਦੂਜੇ ਸਟੇਟਾਂ 'ਚ ਜਾਣਗੇ।
ਹੂੰ
ਫਿਰ ਤੁਸੀਂ ਜਿਵੇਂ ਪੰਜਾਬ ਦਾ ਜ਼ਿਕਰ ਕੀਤਾ, ਹਰਿਆਣੇ ਦਾ ਵੀ, ਇਹ ਸਾਰੀ ਸਟੇਟਾਂ ਨੂੰ ਇਹਨਾਂ ਨੂੰ ਅਸਰ ਹੋਏਗਾ, ਕਿਉਂਕਿ ਮਾਈਗ੍ਰੇਸ਼ਨ ਵਧੇਗੀ, ਮਾਈਗ੍ਰੇਸ਼ਨ ਉਧਰ ਨੂੰ ਚੱਲੇਗੀ।
ਜੀ। ਹੂੰ
ਫਿਰ ਤੀਸਰੀ ਗੱਲ ਇਹ ਹੈ ਕਿ ਬਈ ਰੂਰਲ ਟੂ ਅਰਬਨ the shift ਹੋਏਗਾ।
ਹੂੰ
ਰੂਰਲ 'ਚ ਤੁਹਾਡਾ ਕੋਈ ਹੈ ਨਹੀਂ, ਐਵਨਿਊਜ਼ ਹੋਣਗੇ ਨਹੀਂ, ਉਹ ਰੂਰਲ ਏਰੀਆ 'ਚ ਅਰਬਨ 'ਚ ਆਉਣ, ਅਰਬਨਾਈਜੇਸ਼ਨ ਨਾਲ ਤੁਹਾਨੂੰ ਪਤਾ ਫਿਰ ਹੋਰ ਪ੍ਰੋਬਲਮ।
ਜਿਹੜਾ ਬੰਦਾ ਪਿੰਡਾਂ ਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਕੱਟ ਰਿਹਾ ਸੀਗਾ, ਉਹਨੂੰ ਮਜਬੂਰ ਕਰ ਦਿੱਤਾ ਜਾਊਗਾ ਕਿ ਸ਼ਹਿਰ 'ਚ ਜਾ ਕੇ ਲੇਬਰ ਕਰੇ ਬੰਦਾ।
ਬਸ ਇਹ ਚੀਜ਼ ਵੱਲ ਵਧਣੀ ਹੈ ਗੱਲ।
ਹੂੰ
ਸੋ ਇਹ ਹੁਣ ਦੇਖਣ ਵਾਲੀ ਹੈ ਕਿ ਇਹ ਇਹਨਾਂ ਦੀ ਤੇ ਇਹ ਕਿ ਜੀ ਸਾਡੇ ਕੋਲ ਸਟਰੈਂਥ ਹੈ, ਸਾਡੇ ਕੋਲ ਯੰਗਰ ਪੋਪੂਲੇਸ਼ਨ ਹੈ, ਅਸੀਂ ਕੰਮ ਕਰਾ ਲਾਂਗੇ।
ਹੂੰ
ਪਰ ਕੰਮ ਤੁਸੀਂ ਉਹਨਾਂ ਤੋਂ, ਵਰਕਿੰਗ ਫੋਰਸ ਜੇ ਹੋਏਗੀ, ਉਹਨੂੰ ਪਹਿਲਾਂ EMPLOYMENT ਤੇ ਜਨਰੇਟ ਕਰਵਾਓਗੇ ਨਾ ਕੁਛ ਨਾ ਕੁਛ ਤਾਂ।
EMPLOYMENT ਦੇ ਹਾਲਾਤ ਕੀ ਨੇ ਇਸ ਵੇਲੇ, ਉਹਦੇ ਥੋੜੇ ਜਿਹੇ ਅੰਕੜਿਆਂ ਦਾ?
EMPLOYMENT ਕੋਈ ਐਡਾ ਨਹੀਂ, ਦੇਖੋ ਜਿਹੜੇ ਫਿਗਰਸ ਵੀ ਇਹਨਾਂ ਨੇ ਦਿੱਤੇ, ਨੀਤੀ ਆਯੋਗ ਨੇ ਦਿੱਤੇ, ਦੂਸਰੇ, ਉਹ ਕੋਈ ਐਡੇ ਨਹੀਂ। ਤੁਸੀਂ ਇਹਨਾਂ ਨੇ ਕਿਹਾ ਸੀ ਕਿ ਮੈਨੂਫੈਕਚਰਿੰਗ ਸੈਕਟਰ ਅਸੀਂ ਬੜਾ ਸਟਰੋਂਗ ਕਰ ਲਾਂਗੇ, india ਨੇ ਕਿਹਾ।
ਜੀ।
ਹੁਣ ਟਰੰਪ ਸਾਹਿਬ ਨੇ ਤੇ ਇੱਥੋਂ ਤੱਕ ਕਰਤਾ, ਉਹ ਕੱਲ ਮੈਂ ਦੇਖਿਆ ਉਹਨਾਂ ਨੇ ਤਾਇਵਾਨ ਦੀ ਉਹ ਕੰਪਨੀ ਜਿਹਨੂੰ ਇਹ ਕਹਿੰਦੇ ਸੀ ਕਿ ਅਸੀਂ ਲਿਆਂਦਾ ਗੁਜਰਾਤ ਦੇ ਵਿੱਚ ਉਹਨੂੰ ਖੋਲਾਂਗਾ, ਤੇ ਉਹਨਾਂ ਨੇ ਚੁੱਕ ਕੇ ਉੱਥੇ ਐਰੀਜ਼ੋਨਾ 'ਚ ਖੁਲਵਾਤਾ।
ਹੂੰ ਜੀ।
ਉਹਨਾਂ ਨੂੰ ਉਹ 100 ਮਿਲੀਅਨ ਉਹ ਕਹਿੰਦੇ ਨਹੀਂ ਅਸੀਂ ਇਨਵੈਸਟਮੈਂਟ ਕਰ ਦੇਣਗੇ।
ਹੂੰ
ਤੋ ਇਹ ਗੱਲਾਂ ਨੇ, ਇਹ ਕਹਿੰਦੇ ਨੇ ਅਸੀਂ ਲੈ ਆਵਾਂਗੇ। ਹੁਣ ਟਰੰਪ ਸਾਹਿਬ ਵੀ ਉੱਠ ਗਏ ਨੇ, ਯੂਰਪ ਵੀ ਇਸ ਚੀਜ਼ ਨੂੰ ਸੋਚ ਰਿਹਾ, ਫਿਰ ਕਿੰਨੀਆਂ ਕੁ ਕੰਪਨੀਆਂ ਕਿੱਧਰ ਜਾਣਗੀਆਂ?
ਹੂੰ ਹੂੰ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਾਂ ਅਕਸਰ ਜ਼ਿਕਰ ਕਰਦੇ ਹੁੰਦੇ ਸੀਗੇ ਕਿ ਨਰਿੰਦਰ ਮੋਦੀ ਹੋਰਾਂ ਦੇ ਯਾਨੀ ਕਿ ਸਿੱਧੇ ਸੰਬੰਧ ਜਿਹੜੇ ਆ ਉਹ ਟਰੰਪ ਨਾਲ ਬਹੁਤ ਵਧੀਆ ਨੇ। ਹਾਊਡੀ ਮੋਦੀ ਸਾਰੇ ਪ੍ਰੋਗਰਾਮ ਹੋਏ, ਉਹ india ਆਏ, india ਦੇ ਵਿੱਚ ਕਿੱਡਾ ਤਕੜਾ ਪ੍ਰਚਾਰ ਕੀਤਾ ਉਸ ਵੇਲੇ, ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ। ਪਰ ਹੁਣ ਜਿਸ ਤਰੀਕੇ ਨਾਲ ਟਰੰਪ ਦੇ ਐਕਸ਼ਨ ਨੇ, ਉਹਨਾਂ ਦਾ ਸਿੱਧਾ ਅਸਰ ਜਿਹੜਾ ਹੈਗਾ ਭਾਰਤ ਦੀ ਇਕਨੋਮੀ ਤੇ ਹੋ ਰਿਹਾ, ਕਿਉਂਕਿ ਆਪਾਂ ਸ਼ਾਹਬਹਾਰ ਵਾਲਾ ਵੀ ਜ਼ਿਕਰ ਕੀਤਾ ਸੀਗਾ, ਉਹ ਵੀ ਇੱਕ ਹਿਸਾਬ ਨਾਲ ਇਕਨੋਮੀ ਨੂੰ ਬੂਸਟ ਤਾਂ ਮਿਲਣਾ ਸੀ। ਬੇਸ਼ੱਕ ਇਹ ਪੰਜਾਬ ਨੂੰ ਓਵਰਪਾਵਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਵੀ ਆਪਾਂ ਆਪਣੇ ਉਧਰੋਂ ਵੀ ਰਾਹ ਬਣਾ ਲਈਏ, ਪਰ ਉਹਦਾ ਅਸਰ ਇਕਨੋਮੀ ਤੇ ਹੋਣਾ ਸੀ, ਇਕਨੋਮੀ ਲਈ ਵੱਡਾ ਬੂਸਟ ਸੀਗਾ, ਉਹ ਰੁਕ ਗਿਆ। ਦੂਸਰੇ ਪਾਸੇ ਹੁਣ ਜਿਵੇਂ ਤੁਸੀਂ ਇਹ ਵੀ ਜ਼ਿਕਰ ਕਰ ਰਹੇ ਹੋ, ਕੰਪਨੀਆਂ ਜਿਹੜੀ ਤਾਈਵਾਨ ਵਾਲੀ ਜ਼ਿਕਰ ਹੈਗਾ, ਇਹ ਵੀ ਰੁਕ ਰਿਹਾ, ਤਾਂ ਇਹ ਫਿਰ ਕਿਸ ਚੀਜ਼ ਨਾਲ ਇਹ ਦਾਅਵਾ ਕਰਦੇ ਨੇ ਕਿ ਟਰੰਪ ਨਾਲ ਸੰਬੰਧ ਬਹੁਤ ਵਧੀਆ ਨੇ ਸਾਡੇ?
ਨਹੀਂ, ਦੇਖੋ ਜੀ, ਟਰੰਪ ਸਾਹਿਬ ਆਪਣੀ ਨੇਸ਼ਨ ਦਾ, ਉਹ ਕਹਿੰਦੇ ਵੀ ਅਮਰੀਕਾ ਫਸਟ ਵਾਲੀ ਉਹਨਾਂ ਨੇ ਪਾਲਿਸੀ ਚਲਾਈ ਹੈ।
ਹੂੰ
ਉਹਨਾਂ ਨੇ ਆਪਣੀ ਪਬਲਿਕ ਨੂੰ ਦਿਖਾ ਰਹੇ ਨੇ, ਉਹ ਕਹਿੰਦੇ ਕਿ ਮੈਂ ਮੈਨੂਫੈਕਚਰਿੰਗ ਆਪਣੇ ਮੁਲਕ 'ਚ ਕਰਾਉਣੀ ਹੈ।
ਹੂੰ
ਅੱਗੇ ਕੀ ਹੁੰਦਾ ਸੀ, ਅਮਰੀਕਾ ਬਾਹਰੋਂ ਲਿਆਂਦਾ ਸੀ ਸਭ ਕੁਝ ਸਮਾਨ ਉਹਨਾਂ ਦਾ, ਇਸ ਕਰਕੇ ਉਹਨਾਂ ਦੇ ਟੈਰਿਫ ਹੈ ਨਹੀਂ ਸੀਗੇ।
ਜੀ।
ਉਹਨੇ ਕਿਹਾ ਨਹੀਂ, ਮੈਂ ਆਪਣੀ ਪੋਪੂਲੇਸ਼ਨ ਵਾਸਤੇ ਪਹਿਲਾਂ ਲਿਆਉਣਾ, ਕਿਉਂਕਿ ਉੱਥੇ ਵੀ ਤੁਹਾਨੂੰ ਜੌਬਸ ਕ੍ਰੀਏਸ਼ਨ, ਦੂਸਰੀਆਂ ਚੀਜ਼ਾਂ ਅਸਰ ਕਰ ਰਹੀਆਂ। ਹੁਣ ਤੁਸੀਂ ਮੈਨੂੰ ਦੱਸੋ ਕਿ ਜਿਹੜੀਆਂ, ਕਿਉਂਕਿ ਇਹ ਡਿਵੈਲਪਡ ਕੰਟਰੀ ਹੈ, ਬਹੁਤ ਡਿਵੈਲਪਡ ਹੈ, one of the top company, ਉੱਥੇ ਫਿਰ ਇਹ ਪ੍ਰੈਸ਼ਰ ਪਾ ਕੇ ਕੰਪਨੀਆਂ ਨੂੰ ਉੱਧਰ ਲਿਜਾ ਸਕਦੇ ਨੇ।
ਹੂੰ
ਫਿਰ ਇਹ ਸਾਨੂੰ ਅਸੀਂ ਜਿਹੜਾ ਕਹਿੰਦੇ ਸਾਡੇ ਕੋਲ ਲੇਬਰ ਫੋਰਸ ਹੈ ਤੇ ਤੁਸੀਂ ਸਸਤੀ ਹੈ, ਉਹ ਹਿੱਟ ਹੋਏਗੀ, ਕਿਉਂਕਿ ਨੈਚੁਰਲੀ ਜੇ ਉੱਥੇ ਇਨਵੈਸਟਮੈਂਟ ਸਟਾਰਟ ਹੋ ਗਈ ਤੇ ਕਿੱਥੇ ਕਿੱਥੇ ਇਨਵੈਸਟਮੈਂਟ ਇਹ ਵੱਡੀਆਂ ਕੰਪਨੀਆਂ ਕਰਨ।
ਜੀ। ਪਰ ਅਸੀਂ ਇਹ ਵੀ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਯੂਪੀ ਨੂੰ ਬੜਾ ਵੱਡੇ ਪੱਧਰ ਤੇ ਹੁਣ ਵਿਕਸਿਤ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਹੈਗਾ, ਕਿਉਂਕਿ ਮਹਾਕੁੰਭ ਦਾ ਪ੍ਰੋਗਰਾਮ ਕਿੰਨੇ ਵੱਡੇ ਪੱਧਰ ਤੇ ਕਰਾਇਆ ਗਿਆ, ਉਹਦੇ ਵਿੱਚੋਂ ਬੇਸਿਕਲੀ ਇੱਕ ਚੀਜ਼ ਨਿਕਲ ਰਹੀ ਸੀ ਕਿ ਯੂਪੀ ਦਾ ਪ੍ਰਚਾਰ ਹੋ ਰਿਹਾ ਸੀ, ਕਿਉਂਕਿ ਅਸੀਂ ਦੇਖ ਰਹੇ ਹਾਂ ਉੱਥੇ ਬਹੁਤ ਵੱਡੇ ਵੱਡੇ ਏਅਰਪੋਰਟ ਬਣ ਰਹੇ ਨੇ, ਏਸ਼ੀਆ ਦੇ ਸਭ ਤੋਂ ਵੱਡੇ ਏਅਰਪੋਰਟ ਦਾ ਜ਼ਿਕਰ ਆ ਰਿਹਾ ਹੈਗਾ, ਜਿਹੜੀ ਫਿਲਮ ਇੰਡਸਟਰੀ ਆ ਉਹਦਾ ਉੱਥੇ ਫਿਲਮ ਸਿਟੀ ਬਣਾਉਣ ਦੀਆਂ ਗੱਲਾਂ ਆ ਰਹੀਆਂ ਨੇ, ਬਹੁਤ ਸਾਰੀ ਚੀਜ਼ ਉਹ ਯੂਪੀ ਦੇ ਨੇੜੇ ਤੇੜੇ ਲਿਆਉਣ ਦੀਆਂ ਚਰਚਾਵਾਂ ਵੱਡੇ ਪੱਧਰ ਤੇ ਹੈਗੇ, ਹੱਬ ਬਣਾਉਣ ਦੀ ਕੋਸ਼ਿਸ਼ ਹੈਗੀ ਹੈ। ਤਾਂ ਉਹ ਤਾਂ ਆਪਣੇ ਲੋਕ ਕਹਿ ਰਹੇ ਕਿ ਅਸੀਂ ਤਾਂ ਵਰਕਫੋਰਸ ਸਾਨੂੰ ਹੋਰ ਚਾਹੀਦੀ ਹੈ, ਅਸੀਂ ਤਾਂ ਵਪਾਰ ਕ੍ਰੀਏਟ ਕਰਨਾ ਤੇ ਲੋਕਾਂ ਨੂੰ ਰੁਜ਼ਗਾਰ ਮਿਲਣਾ, ਉਹਦੇ ਵਿੱਚ ਬਹੁਤ ਵੱਡੇ।
ਤੇ ਫਿਰ ਮਾਈਗ੍ਰੇਸ਼ਨ ਕਿਉਂ ਹੋ ਰਹੀ ਹੈ ਜੀ?
ਹੂੰ
ਅਗਰ ਇਹ ਚੀਜ਼ ਹੈ ਤੇ ਫਿਰ ਮਾਈਗ੍ਰੇਸ਼ਨ ਇੱਥੇ ਨਾ ਨਾ ਆਵੇ ਜੀ।
ਹੂੰ
ਹੁਣ ਪੰਜਾਬ ਸਫਰ ਕੀ ਕਰ ਰਿਹਾ ਕਿ ਤੁਹਾਨੂੰ ਪਤਾ ਪੰਜਾਬ ਦੀ ਸਭ ਤੋਂ ਜ਼ਿਆਦਾ, ਇਹ ਤੁਸੀਂ ਰਿਵਰਸ ਮਾਈਗ੍ਰੇਸ਼ਨ ਦੀ ਪਿਛਲੀ ਵਾਰੀ ਵੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬੀ ਨੇ ਉਹ they are going abroad, young ਵਾਲੇ ਪੋਪੂਲੇਸ਼ਨ।
ਹੂੰ ਹੂੰ ਹੂੰ
ਤੁਸੀਂ ਹੁਣ ਦੇਖੋ ਸਟੈਟਿਸਟਿਕਸ 'ਚ ਵੀ ਆਇਆ ਕਿ ਯੰਗਰ ਪੋਪੂਲੇਸ਼ਨ ਸਾਡੀ ਬਾਹਰ ਜਾ ਰਹੀ ਹੈ, ਓਲਡਰ ਪੋਪੂਲੇਸ਼ਨ ਇੱਥੇ ਪੰਜਾਬ 'ਚ ਚੰਡੀਗੜ੍ਹ ਵੱਸਦੀ ਹੈ ਔਰ ਉਹਦੀ ਤਾਦਾਦ ਕਾਫੀ ਹੈ।
ਜੀ। ਹੂੰ
ਤੇ ਉਹ ਯੰਗਰ ਜਿਹੜੀ ਜਾਂਦੀ ਹੈ, ਨੈਚੁਰਲੀ ਉਹਨਾਂ ਦੇ ਬੱਚੇ ਜਦੋਂ ਉੱਥੇ ਉਹਨਾਂ ਨੇ ਆਪਣੇ ਬੱਚੇ ਹੋਣਗੇ, ਉਹ ਸਿਟੀਜ਼ਨ ਉੱਥੋਂ ਦੇ ਬਣ ਜਾਣੇ, ਬਾਈ ਬਰਥ ਬਣ ਜਾਣ, ਐਕਵਾਇਰ ਕਰ ਉੱਥੇ ਕਰਨਗੇ ਸਿਟੀਜ਼ਨਸ਼ਿਪ, ਨੈਚੁਰਲੀ ਉਹ ਫਰਕ ਪੈ ਜਾਂਦਾ।
ਤੇ ਉਧਰਲੇ ਬੰਦੇ ਇੱਧਰ ਪੰਜਾਬ ਵਾਲੇ ਪਾਸੇ ਹੀ ਜਾਂਦੇ।
ਹਾਂ, ਉਹ ਅੱਛਾ, ਹੁਣ ਇਹਨਾਂ ਦੀ ਸਟੇਟਾਂ 'ਚੋਂ ਆ ਜਿਹੜੇ ਮੈਂ ਤਿੰਨ ਚਾਰ ਸਟੇਟ ਪੰਜ ਦੱਸੇ ਨੇ ਜਿੱਥੇ ਪੋਪੂਲੇਸ਼ਨ ਗਰੋਥ ਇੰਨੀ, ਉਹ ਇੱਧਰ ਨੂੰ ਆਈ ਜਾਂਦੇ ਨੇ।
ਹੂੰ ਹੂੰ
ਹੁਣ ਇਹ ਐਕਚੁਅਲੀ ਜਿਹੜੀ ਮਾਈਗ੍ਰੇਸ਼ਨ ਹੈ, ਇਹਦਾ ਇਨਫਲੋ ਬਹੁਤ ਜ਼ਿਆਦਾ, ਜਦ ਕਿ ਸਾਡਾ ਜਿਹੜਾ ਬਾਹਰ ਜਾਣ ਦਾ ਉਹ ਇੰਨਾ ਨਹੀਂ ਹੈ।
ਇਹ ਚੰਡੀਗੜ੍ਹ ਦੇ ਅੰਕੜੇ ਕੀ ਕਹਿੰਦੇ ਨੇ ਇਸ ਵੇਲੇ?
ਚੰਡੀਗੜ੍ਹ ਤੇ ਇੱਥੋਂ ਤੱਕ ਦੱਸਤਾ ਜੀ ਕਿ ਬਈ ਹੁਣ ਤੇ ਅੱਜ ਵੀ ਉਹ ਰਿਪੋਰਟ ਸੀਗੀ ਉੱਥੇ ਟਾਈਮਜ਼ ਆਫ india 'ਚ ਵੀ ਕਿ ਬਈ ਓਲਡਰ ਪੋਪੂਲੇਸ਼ਨ ਇੱਥੇ ਜਿਹੜੀ ਆ ਪੰਜਾਬੀਆਂ ਦੀ ਰਹਿ ਗਈ ਹੈ।
ਹੂੰ
ਉਹ ਜਿਹੜੇ 70 ਏਜ ਤੋਂ ਪਲੱਸ ਹੋ ਗਏ ਜਾਂ 65 ਤੋਂ ਪਲੱਸ, ਉਹਨਾਂ ਦੀ 25% ਤੱਕ ਦੀ ਹੈਗੀ ਹੈ।
ਹੂੰ
ਪਰ ਇੱਥੇ ਯੰਗਰ ਪੋਪੂਲੇਸ਼ਨ ਬਾਹਰਲੇ ਉਹਨਾਂ ਦੀ ਜਿਹੜੇ 14 ਸਾਲ, 15 ਸਾਲ ਜਾਂ 20-25 ਸਾਲ ਤੱਕ, ਉਹਨਾਂ ਦੀ ਜ਼ਿਆਦਾ ਹੈ।
ਹੂੰ
ਇਹ ਤੇ ਅੱਜ ਦੀ ਉਹਨਾਂ ਨੇ ਸਟੈਟ ਔਰ ਉਹ ਸਕੂਲ
ਬਾਹਰਲੇ ਮਤਲਬ ਹੋਰ ਸਟੇਟਾਂ ਤੋਂ ਆਏ ਹੋਏ ਲੋਕ, ਪੰਜਾਬ ਤੋਂ ਨਹੀਂ, ਜਾਣੀ ਕਿ ਹੋਰ
ਹੋਰ ਸਟੇਟਾਂ ਤੋਂ ਜਿਹੜੇ ਆ ਰਹੇ ਨੇ, ਪੰਜਾਬ ਤੋਂ ਨਹੀਂ, ਉਹ ਬਾਹਰਲੇ ਸਟੇਟਾਂ ਤੋਂ ਆਏ ਆ।
ਪੰਜਾਬ ਦੇ ਕਿੰਨੇ ਪੰਜਾਬੀ ਕਿੰਨੇ ਕੁ ਰਹਿ ਗਏ ਇਸ ਹਿਸਾਬ?
ਪੰਜਾਬੀ ਤੇ ਹੁਣ ਇਹਨਾਂ ਨੇ 13% ਦੱਸੀ ਹੈ ਜੀ ਚੰਡੀਗੜ੍ਹ ਦੀ ਤੇ ਹੁਣ ਅੱਜ ਦੀ ਜਿਹੜੀ ਸਟੈਟਿਸਟਿਕਸ ਦੱਸੇ ਹੈ 2011 ਦੇ ਬੇਸ ਤੇ ਉੱਤੇ, ਹੁਣ ਤੇ 26 ਦੀ ਤੇ ਆ ਰਹੀ ਹੈ ਸੈਂਸਸ ਤੇ ਉਹ ਹਾਂ, ਤੇ ਤੁਸੀਂ ਦੇਖੋ ਚੰਡੀਗੜ੍ਹ ਦੇ ਵਿੱਚ ਹੀ ਇਹ ਹਾਲਤ ਹੈ ਤੇ what will happen?
ਹੂੰ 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 ਬਿਲਕੁਲ, ਉਹ ਚੱਲ ਰਿਹਾ ਇਸ ਵੇਲੇ। Sir, ਤੁਸੀਂ ਉਹ ਡੀਲਿਮਿਟੇਸ਼ਨ ਦੀ ਗੱਲ ਕਰ ਰਹੇ ਸੀਗੇ ਤੇ ਉਹਦੇ ਵਿੱਚ ਇੱਕ ਜ਼ਿਕਰ ਕਰ ਰਹੇ ਸੀਗੇ ਜਿਹੜੀਆਂ ਪੰਜ ਸਟੇਟਾਂ ਨੇ ਆਪਣੀ ਆਬਾਦੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਜ਼ਾ ਕਿਸ ਤਰੀਕੇ ਨਾਲ, ਉਹ ਥੋੜਾ ਪੁਆਇੰਟ ਬੜਾ ਸਮਝਣ ਵਾਲਾ ਹੈਗਾ ਉਹ।
ਉਹ ਜੀ ਉਹ ਕਹਿੰਦੇ ਨੇ ਡੀਲਿਮਿਟੇਸ਼ਨ ਦੇ ਵਿੱਚ ਹੁਣ ਦੋ ਪ੍ਰਪੋਜ਼ਲਾਂ ਚੱਲ ਰਹੀਆਂ ਨੇ ਜੀ ਕਿ ਲੋਕ ਸਭਾ ਦੇ ਪਹਿਲਾਂ ਤੇ ਆਪਾਂ ਲੋਕ ਸਭਾ ਦੇ ਸਿਲਸਿਲੇ 'ਚ ਗੱਲ ਕਰੀ ਕਿ ਇਹ ਸੀਟਾਂ ਜਿਹੜੀਆਂ ਹਾਂ 543 ਜਿਹੜੀਆਂ ਉਹ 1971 ਦੇ ਸੈਂਸਸ ਤੇ ਫਰੀਜ਼ ਹੋਈਆਂ ਸੀ, ਉਸ ਤੋਂ ਬਾਅਦ ਵਧੀਆਂ ਨਹੀਂ, ਜਾਂ ਤੇ ਉਹਨੂੰ ਮੇਨਟੇਨ ਕੀਤਾ ਜਾਏ ਤੇ ਉਹਦੇ ਵਿੱਚ ਥੋੜ੍ਹੇ ਬਹੁਤੇ ਚੇਂਜਸ ਕਰ ਲੈਣ।
ਹੂੰ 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 543 ਹੈਗੀਆਂ। ਜੀ ਜੀ। ਹੂੰ ਹੂੰ ਜੀ।
ਜੇ ਉਹਦੇ 'ਚ ਚੇਂਜਸ ਕਰਦੇ ਨੇ ਤੇ ਮਾਰਜਨਲੀ ਉਹਦੇ 'ਚ ਫਿਰ ਸਾਊਥ ਵਾਲਿਆਂ ਨੂੰ ਥੋੜ੍ਹਾ ਨੁਕਸਾਨ ਤੇ ਹੁੰਦਾ ਕਿ, ਇਸ ਵੇਲੇ ਸਾਊਥ ਦੇ ਜਿਹੜੇ ਸਟੇਟ ਨੇ, ਚਾਹੇ ਤਾਮਿਲਨਾਡੂ, ਕੇਰਲਾ, ਆਂਧਰਾ ਪ੍ਰਦੇਸ਼, ਕਰਨਾਟਕਾ ਤੇ ਤੇਲੰਗਾਨਾ ਪਾ ਕੇ, ਉਹਨਾਂ ਦੇ 24% ਉਹਨਾਂ ਦੀ ਹੈਗੀ ਸਟਰੈਂਥ, ਉਹ ਮਾਰਜਨਲੀ ਡਿਕਰੀਜ਼ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਅਗਰ ਇਹ ਕੀ ਕਰਦੇ ਨੇ ਕਿ ਉਹ ਜਿਹੜੀ ਪ੍ਰੋਜੈਕਟਡ ਪੋਪੂਲੇਸ਼ਨ ਜਿਹੜੀ ਆ ਰਹੀ ਹੈ 2026 ਦੇ ਸੈਂਸਸ ਦੇ ਬੇਸ ਤੇ, ਉੱਥੇ 848 ਸੀਟਾਂ ਹੋ ਜਾਣਗੀਆਂ ਜੀ।
ਹੂੰ ਪੰਜ।
ਉਹ 848 ਸੀਟਾਂ ਦੇ ਵਿੱਚ ਉਹਨਾਂ ਨੂੰ ਬਹੁਤ ਹਿੱਟ ਵੱਜਦਾ।
ਹੂੰ
ਦੇਖੋ ਜੀ, ਉਹਦੇ 'ਚ ਜਿਹੜੇ 848 ਸੀਟਾਂ ਜੇ ਆਉਂਦੀਆਂ ਨੇ, ਉਹਦੇ ਵਿੱਚੋਂ ਤਕਰੀਬਨ ਤੁਸੀਂ ਦੇਖੋ ਤਾਮਿਲਨਾਡੂ ਨੂੰ ਜੇ 10 ਸੀਟਾਂ ਦਾ ਇੱਧਰ ਉੱਧਰ ਤਬਦੀਲੀ ਆਉਂਦੀ, ਆਂਧਰਾ ਪ੍ਰਦੇਸ਼ ਦੀਆਂ 12 ਆਉਂਦੀਆਂ, ਕਰਨਾਟਕਾ ਦੇ 13 ਆਉਂਦੀਆਂ, ਤੇ ਇਸ ਤਰ੍ਹਾਂ ਹੀ ਪੰਜਾਬ ਦੀਆਂ 5 ਸੀਟਾਂ ਦਾ ਫਰਕ ਪੈਂਦਾ ਹੁਣ।
ਹੂੰ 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 ਹੂੰ
ਬਟ ਉਹ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਸਟੇਟਾਂ ਨੂੰ ਹੁੰਦਾ ਜੇ 848, ਜਦ ਕਿ ਯੂਪੀ ਨੂੰ 63 ਨਵੀਆਂ ਸੀਟਾਂ ਹੋਰ ਮਿਲ ਜਾਣਗੀਆਂ।
ਹੂੰ ਜਾਣੀ ਕਿ ਯੂਪੀ ਤਾਂ ਪਹਿਲਾਂ ਹੀ ਸਰਕਾਰ ਬਣਾਉਣ ਲਈ ਮੰਨਿਆ ਜਾਂਦਾ ਤੇ 63 ਸੀਟਾਂ ਹੋਰ ਮਿਲ ਗਈਆਂ, ਤੇ ਫਿਰ ਅਸੀਂ ਕੁੱਲ ਮਿਲਾ ਕੇ ਮੰਨ ਲਈਏ ਕਿ ਸਾਰੀ ਸਰਕਾਰ ਹੀ ਉੱਥੋਂ ਬਣਨੀ।
ਮੰਨਿਆ ਬਸ ਸਰਕਾਰ ਹੀ ਉਹਨਾਂ ਦੀ ਹੋਏਗੀ ਜੀ, ਉਹਨਾਂ ਦੀ ਤੇ ਬਿਹਾਰ ਦੀ ਮਿਲਾ ਕੇ, ਤੇ ਬਿਹਾਰ ਦੀ ਅਬਾਊਟ 39 ਕਹਿੰਦੇ ਨੇ, ਤੇ ਤੁਸੀਂ ਥੋੜ੍ਹਾ ਜਿਹਾ ਉਹ ਰਾਜਸਥਾਨ ਤੇ ਐਮਪੀ ਮਿਲਾ ਲਓ, ਉਹ ਸਰਕਾਰ ਉਹਨਾਂ ਦੀ ਬਣ ਜਾਏਗੀ।
ਹੂੰ ਹੂੰ ਫਿਰ ਕਿਸੇ ਹੋਰ ਦੀ ਜਿਹੜੀਆਂ ਛੋਟੀਆਂ ਸਟੇਟਾਂ, ਉਹ ਤਾਂ ਫਿਰ ਨਾਮ ਦੀਆਂ ਸਟੇਟਾਂ ਰਹਿ ਜਾਣਗੀਆਂ।
ਨਾਮ ਦੀਆਂ ਸਟੇਟਾਂ ਰਹਿ ਜਾਣਗੀਆਂ। ਨਾਰਥ ਈਸਟ ਜੀ ਉੱਥੇ ਹੀ ਰਹੇਗਾ ਜਿੱਥੇ ਹੈ।
ਹੂੰ
ਪੰਜਾਬ ਦਾ ਵੀ ਤੁਹਾਨੂੰ ਪਤਾ ਕਿ ਮਾਈਗ੍ਰੇਸ਼ਨ ਦੀ ਵਜ੍ਹਾ ਨਾਲ ਹੈ, ਤੇ ਇਹਦੇ 'ਚ ਪਲੱਸ ਮਾਈਨਸ ਹੋਏਗਾ, ਕੋਈ ਜ਼ਿਆਦਾ ਇਹਦਾ ਫਾਇਦਾ ਨਹੀਂ ਹੋਣਾ ਕਿ ਪੋਪੂਲੇਸ਼ਨ ਦਾ ਫਾਇਦਾ ਤੇ ਉਹਨਾਂ ਨੂੰ ਹੋਏਗਾ,
ਹੂੰ ਕਿਉਂਕਿ ਆਲਰੇਡੀ ਉਸ ਤਰੀਕੇ ਨਾਲ ਬਹੁਤ ਜ਼ਿਆਦਾ ਅਸਰ ਤਾਂ ਦਿਖ ਨਹੀਂ ਰਿਹਾ। 13 ਸੀਟਾਂ ਨੇ, ਜਿਹੜਾ ਤੁਸੀਂ ਕਹਿੰਦੇ ਜ਼ਿਕਰ ਕਰਦੇ ਕਿ 543 ਜੇ ਰਹਿ ਜਾਂਦੀਆਂ ਨੇ ਤਾਂ ਪੰਜਾਬ ਦੀ ਇੱਕ ਸੀਟ ਘੱਟ ਜੂਗੀ, ਤੇ ਜੇ ਇਹ ਸੀਟਾਂ ਵਧਾਉਂਦੇ ਨੇ, ਸਿਰਫ 5 ਸੀਟਾਂ ਵਧਣਗੀਆਂ ਪੰਜਾਬ ਦੀਆਂ, ਤੇ ਉਹਦਾ ਤਾਂ ਕੋਈ ਅਸਰ ਉਸ ਤਰੀਕੇ ਨਾਲ ਹੋਣਾ ਜੇ ਇੱਕ ਪਾਸੇ 63 ਸੀਟਾਂ।
ਘੱਟ ਜੂਗੀ। ਉਹਦੇ 'ਚ ਇਸ ਤਰ੍ਹਾਂ ਨਾ ਜੀ, ਅੱਗੇ ਫਿਰ ਡੀਲਿਮਿਟੇਸ਼ਨ ਜੇ ਕਰਦੇ ਨੇ ਤੇ ਉਹ ਸਟੇਟ ਅਸੈਂਬਲੀਆਂ 'ਤੇ ਵੀ ਅਸਰ ਪਏਗਾ ਨਾ ਜੀ।
ਸਰ, ਇਹ ਇੱਕ ਬੜਾ ਇੱਥੇ ਅਹਿਮ ਢੁਕਵਾਂ ਸ਼ਬਦ ਆ ਜਾਂਦਾ ਜਦੋਂ ਇਦਾਂ ਦੀ ਚਰਚਾ ਚੱਲਦੀ ਹੋਵੇ ਕਿ ਖੁਦ ਮੁਖਤਿਆਰੀ।
ਹਾਂਜੀ,
ਫਿਰ ਅਸੀਂ ਮੰਨ ਲਈਏ ਵੀ ਇਹ ਸਟੇਟਾਂ ਦੀ ਖੁਦ ਮੁਖਤਿਆਰੀ ਤਾਂ ਰਹੀ ਨਹੀਂ ਉਸ ਹਿਸਾਬ ਨਾਲ।
ਨਹੀਂ ਜੀ, ਉਹ ਫੈਡਰਲ ਸਟਰਕਚਰ ਬਹੁਤ ਹਿੱਟ ਹੋਏਗਾ।
ਹੂੰ
ਇਹ ਆਉਣ ਵਾਲਾ ਟਾਈਮ ਜਿਹੜਾ ਹੈ ਨਾ ਜੀ, ਫੈਡਰਲ ਸਟਰਕਚਰ ਜੇ ਤੇ 543 ਰੱਖੀ ਰਿਹਾ ਤੇ ਫਿਰ ਤੇ ਫੈਡਰਲ ਸਟਰਕਚਰ ਤੇ ਆਪਣਾ ਕਾਫੀ ਮਤਲਬ ਮੇਨਟੇਨ ਰਹਿੰਦਾ ਜੋ ਚੱਲ ਰਿਹਾ, ਤੇ ਨਹੀਂ ਤਾਂ ਅੱਗੇ ਤੇ ਜਾ ਕੇ ਤੁਸੀਂ ਦੇਖੋ ਜਿਹੜੇ 3-4 ਸਟੇਟ ਨੇ, ਇਹਨਾਂ ਕੋਲ ਸਾਰਾ ਕੁਝ ਚਲੇ ਜਾਏਗਾ।
ਜੀ। ਅੱਗੇ ਇਹ ਵੀ ਜ਼ਿਕਰ ਆਉਂਦਾ ਕਿ ਆਪਾਂ ਜਦੋਂ ਵੀ ਦੇਖਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੂੰ ਜਦੋਂ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇਣੀਆਂ ਹੁੰਦੀਆਂ, ਤਾਂ ਉਹ ਸਭ ਤੋਂ ਪਹਿਲਾਂ ਇੱਕ ਜ਼ਿਕਰ ਕਰਦੇ ਆ ਕਿ ਮੈਂ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਪ੍ਰਧਾਨ ਮੰਤਰੀ, ਯਾਨੀ ਕਿ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਹਿੰਦੇ ਆ।
ਹਾਂਜੀ,
ਪਰ ਇਹ ਲੋਕਤੰਤਰ ਦੇ ਹਾਲਾਤ ਉਸ ਤਰੀਕੇ ਨਾਲ ਲੱਗਦੇ ਕਿ ਲੋਕਤੰਤਰ ਰਹਿ ਗਿਆ ਇਹ ਤੁਹਾਡੇ ਸਾਹਮਣੇ?
ਨਹੀਂ, ਇਹ ਡੈਮੋਕ੍ਰੇਸੀ ਦਾ ਬੜਾ ਇਹ ਖਤਰਾ ਆਏਗਾ ਜੀ, ਕਿਉਂਕਿ ਇੰਬੈਲੈਂਸ ਹੋ ਜਾਏਗਾ ਨਾ ਜੀ।
ਹੂੰ ਜੀ।
ਅਸੀਂ ਜੇ ਡੈਮੋਕ੍ਰੇਸੀ ਕਹਿਣੀ ਹੈ ਕਿ ਹਰ ਇੱਕ ਬੰਦੇ ਦਾ ਰਾਈਟ ਹੈ, ਪਰ ਇਹਦਾ ਮਤਲਬ ਹੈ ਕਿ ਬਈ ਜਿੱਥੇ ਪੋਪੂਲੇਸ਼ਨ ਇੱਦਾਂ ਇੰਬੈਲੈਂਸ ਹੋ ਰਹੀ ਹੈ, ਉਹ ਫਿਰ ਦੂਜਿਆਂ ਨੂੰ ਡਿਸਐਡਵਾਂਟੇਜ 'ਚ ਹੋ ਜਾਣਗੇ ਸੀ।
ਹੂੰ ਹੂੰ
ਫਿਰ ਫਾਇਦਾ ਕੀ ਹੈ? ਫਿਰ ਤੁਸੀਂ ਜਿਹੜੀ ਸਾਰੀ ਕੰਟਰੀ ਦੀ ਡਿਵੈਲਪਮੈਂਟ ਕਹਿੰਦੇ ਹੋ ਹੋਏਗੀ, ਉਹ ਨਹੀਂ, ਉਹ ਫਿਰ ਏਰੀਆਜ਼ ਦੇ ਨੈਚੁਰਲੀ ਪ੍ਰੈਸ਼ਰ ਗਰੁੱਪ ਬਣ ਜਾਣਗੇ।
ਜੀ। ਹੂੰ
ਜੇ ਕਿਸੇ ਦੇ ਇੰਨੇ ਸਾਰੇ ਐਮਪੀ ਆ ਜਾਣਗੇ, ਉਹਨਾਂ ਦਾ ਤੇ ਇੰਨਾ ਤਗੜਾ ਪ੍ਰੈਸ਼ਰ ਗਰੁੱਪ ਹੋਏਗਾ ਕਿ ਕੀ ਤੁਸੀਂ ਕਰਾ ਲਓਗੇ?
ਜੀ। ਇਹ ਫਿਰ ਡੈਮੋਕ੍ਰੇਸੀ ਤੋਂ ਆਪਾਂ ਕਹਿ ਲਈਏ ਵੀ ਸਿੱਧੇ ਤੌਰ ਤੇ ਇੱਕ ਜ਼ਿਕਰ ਕਰਦੇ ਹੁੰਦੇ ਆ ਅਰਿਸਟੋਕ੍ਰੇਸੀ ਵਾਲਾ।
ਹਾਂਜੀ, ਜਾਂ ਉਹਨੂੰ ਓਲੀਗਾਰਚੀ ਜਾਂ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਕਰ ਲਓ ਕਿ ਵੀ ਕੁਛ ਮਤਲਬ ਪ੍ਰੈਸ਼ਰ ਗਰੁੱਪਸ ਦੇ ਹੱਥ ਪਾਵਰ ਚੱਲ ਜਾਏਗੀ ਤੇ ਉਹ ਕਰਨਗੇ, ਫਿਰ ਤੇ ਬਾਕੀਆਂ ਨੂੰ ਕਿਸ ਤਰ੍ਹਾਂ ਰਹੇਗਾ ਜੀ?
ਹੂੰ ਮੈਂ ਇੱਕ ਗੱਲ ਦੇਖ ਰਿਹਾ, ਕਿਉਂਕਿ ਇਸ ਵੇਲੇ ਐਡਾ ਵੱਡਾ ਇਹ, ਕਿਉਂਕਿ ਇਹ ਬਹੁਤ ਵੱਡਾ ਨਰੇਟਿਵ ਹੈਗਾ, ਇਹਨੂੰ ਸਮਝਣਾ ਬੜਾ ਜ਼ਰੂਰੀ ਹੁੰਦਾ ਹਰੇਕ ਸਟੇਟਾਂ ਦੇ ਲਈ। ਜਿੱਥੇ ਐਡੀ ਵੱਡੀ ਚਰਚਾ ਚੱਲ ਰਹੀ ਹੋਵੇ, 26 ਦਾ ਸੈਂਸੈਕਸ ਕੰਪਲੀਟ ਹੋ ਜਾਣਾ ਜਦੋਂ 2026 ਪੂਰਾ ਹੋਣਾ, ਸੈਂਸੈਕਸ ਚੱਲ ਰਿਹਾ, ਉਹ ਸਾਰੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ ਉਸੇ ਬੇਸ ਦੇ ਉੱਪਰ, ਕਿਉਂਕਿ ਅਸੀਂ ਇਹ ਵੀ ਦੇਖ ਰਹੇ ਹਾਂ ਪਿਛਲੇ ਦਿਨਾਂ ਵਿੱਚ ਰਾਹੁਲ ਗਾਂਧੀ ਵੀ ਬਾਰ-ਬਾਰ ਜ਼ਿਕਰ ਕਰਦੇ ਰਹੇ ਕਿ ਧਰਮ ਦੇ ਆਧਾਰ ਤੇ ਜਿਹੜੀ ਆ ਜਨਗਣਨਾ ਹੋਣੀ ਚਾਹੀਦੀ ਹੈ, ਪਰ ਉਸ ਹਿਸਾਬ ਨਾਲ ਬਹੁਤ ਸਾਰੀਆਂ ਸਕੀਮਾਂ ਬਣਨੀਆਂ ਹੁੰਦੀਆਂ। ਪੰਜਾਬ ਦੀ ਸਟੇਟ ਹੋਰ ਪਾਸੇ ਉਲਝੀ ਹੋਈ ਹੈ, ਇੱਥੇ ਉਹ ਲੱਗੇ ਹੋਏ ਨੇ ਲੋਕਾਂ ਦੇ ਜਿਹੜੇ ਨਸ਼ੇ ਦਾ ਘਰ, ਨਸ਼ੇ ਦੇ ਕਾਰੋਬਾਰ ਸੀ, ਉਹਨਾਂ ਦੇ ਘਰ ਢਾਉਣ ਤੇ ਲੱਗੇ ਹੋਏ ਨੇ, ਇੱਧਰ ਕਿਸਾਨ ਧਰਨੇ ਤੇ ਲੱਗੇ ਹੋਏ ਨੇ, ਦੇ ਪੰਜਾਬ ਦੇ ਮੁੱਖ ਮੰਤਰੀ ਇੱਧਰਲੇ ਪਾਸੇ ਹੋਰ ਜ਼ਿਕਰ ਕਰ ਰਹੇ ਨੇ ਕਿ 51,000 ਨੌਕਰੀਆਂ ਦੇ ਦਿੱਤੀਆਂ ਮੈਂ, ਲੋਕਾਂ ਨੂੰ ਸ਼ਗਨ ਪਾ ਦਿੱਤਾ। ਇਹ ਚੱਲ ਕੀ ਰਿਹਾ, ਪੰਜਾਬ ਕਿੱਧਰਲੇ ਪਾਸੇ ਨੂੰ ਦੇਖ ਰਿਹਾ ਇਸ ਵੇਲੇ?
ਨਹੀਂ, ਦੇਖੋ ਜੀ, ਪੰਜਾਬ ਨੂੰ ਇਹ ਸੀਰੀਅਸਲੀ ਇਹਨਾਂ ਦੇ ਜਿਹੜੇ ਹੁਕਮਰਾਨ ਨੇ, ਇਹਨਾਂ ਨੂੰ ਸੋਚਣਾ ਪੈਣਾ। ਬਹੁਤ ਸਟੇਟਾਂ ਦੇ ਵਿੱਚ ਆਲਰੇਡੀ ਇਹ ਬਣ ਗਿਆ, ਸਪੈਸ਼ਲੀ ਛੋਟੇ ਸਟੇਟ ਨੇ, ਉੱਤਰਾਖੰਡ ਹੈ, ਹਿਮਾਚਲ ਹੈ, ਉੱਥੇ ਤੁਸੀਂ ਲੈਂਡਡ ਪ੍ਰਾਪਰਟੀ ਖਰੀਦ ਨਹੀਂ, ਬਾਹਰ ਲਿਆ ਕੇ ਖਰੀਦ ਨਹੀਂ ਸਕਦੇ।
ਜੀ। ਹੂੰ
ਉੱਥੇ ਉਹਨਾਂ ਨੇ ਇਸ ਕਰਕੇ ਰੱਖਿਆ ਕਿ ਆਪਣੀ ਪੋਪੂਲੇਸ਼ਨ ਨੂੰ ਪ੍ਰੋਟੈਕਟ ਕਰਨ ਵਾਸਤੇ।
ਰਾਜਸਥਾਨ ਨੇ ਤਾਂ ਕਿੰਨਾ ਚਿਰ ਪਹਿਲਾਂ ਹੀ ਕਰਤਾ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਪੰਜਾਬ ਦੇ ਵਿੱਚ ਜ਼ਮੀਨ ਜਦੋਂ ਮਹਿੰਗੀ ਹੋਣੀ ਸ਼ੁਰੂ ਹੋਈ, ਇਹਨਾਂ ਨੇ ਕੀ ਕੀਤਾ, ਪੰਜਾਬ ਚੋਂ ਵੇਚ ਕੇ ਉਧਰੋਂ ਰਾਜਸਥਾਨ ਜ਼ਮੀਨ ਬਾਏ ਕਰਨੀ ਸ਼ੁਰੂ ਕਰ ਦਿੱਤੀ।
ਹਾਂ, ਉਹ ਤੇ ਬੜੇ ਦੇਰ ਪਹਿਲਾਂ ਉਹ ਇਹਨਾਂ ਨੇ ਕੀ ਕੀਤਾ, ਕੋਈ ਕੱਟ ਆਫ ਡੇਟ ਰੱਖੀ ਨਹੀਂ ਔਰ ਉਹਨੂੰ ਫਰੀਜ਼ ਨਹੀਂ ਕੀਤਾ।
ਹੂੰ
ਰਿਜ਼ਲਟ ਇਹ ਹੈ ਕਿ ਇੰਬੈਲੈਂਸ ਹੋ ਗਿਆ ਸਾਰਾ, ਤੇ ਉਹਦੇ 'ਚ ਫਿਰ ਤੁਸੀਂ ਦੇਖੋ ਨੈਚੁਰਲੀ ਅਨਰੈਸਟ ਹੋਏਗਾ।
ਜੀ। ਹੂੰ
ਆਹ ਜਿੰਨੀਆਂ ਚੀਜ਼ਾਂ ਡਿਵੈਲਪ ਹੋ ਰਹੀਆਂ, ਇਸੇ ਕਰਕੇ ਹੋ ਰਹੀਆਂ।
ਵੈਸੇ ਤੁਸੀਂ ਸਿਸਟਮ ਦੇ ਵਿੱਚ ਰਹੇ ਹੋ, ਕਦੇ ਤੁਹਾਨੂੰ ਲੱਗਦਾ ਨਹੀਂ ਕਿ ਇਦਾਂ ਦੀ ਚਰਚਾ ਅੰਦਰ ਖਾਤੇ ਚੱਲੀ ਹੋਵੇ? ਕਿਉਂਕਿ ਅਸੀਂ ਦੇਖਦੇ ਹਾਂ ਸੁਖਪਾਲ ਸਿੰਘ ਖਹਿਰਾ ਵੀ ਬਾਰ-ਬਾਰ ਜ਼ਿਕਰ ਕਰਦੇ ਨੇ ਕਿ ਇਦਾਂ।
ਇਹ ਜੀ ਮੈਨੂੰ ਲੱਗਦਾ ਕੋਈ ਇਹਨਾਂ ਨੂੰ ਪਤਾ ਨਹੀਂ ਕਿਉਂ ਹੈ, ਕਿਉਂਕਿ ਇੱਕ ਤਾਂ ਪੰਜਾਬ ਨੂੰ ਬਾਰਡਰ ਸਟੇਟ ਸਮਝਦੇ ਆ, ਇਹ ਨਹੀਂ ਚਾਹੁੰਦੇ, ਇੰਬੈਲੈਂਸ ਰੱਖਣਾ ਚਾਹੁੰਦੇ ਨੇ ਜਾਂ ਕੀ ਹੈ ਇਹ ਕੋਈ ਨਹੀਂ ਇਸ ਚੀਜ਼ ਵਾਸਤੇ।
ਹੂੰ ਨਹੀਂ, ਪੰਜਾਬ ਦੀ ਸਰਕਾਰ ਵੱਲੋਂ ਕੋਈ ਇਨੀਸ਼ੀਏਟਿਵ ਨਹੀਂ ਹੋਇਆ ਕਦੇ ਇੱਦਾਂ?
ਨਹੀਂ, ਇਹ ਨਹੀਂ, ਕੋਈ ਇਨੀਸ਼ੀਏਟਿਵ ਨਹੀਂ ਆ ਰਿਹਾ ਜੀ ਇਹ ਨਾ।
ਇਹ ਫਿਰ ਆਪਾਂ ਮੰਨ ਲਈਏ ਉਹ ਗੱਲਾਂ ਸੱਚੀਆਂ ਨੇ ਕਿ ਡਾਇਰੈਕਟਲੀ ਇਨਡਾਇਰੈਕਟਲੀ ਪੰਜਾਬ ਦੀ ਸਟੇਟ ਜਿਹੜੀ ਹੈ।
ਹੋ ਸਕਦਾ ਜੀ, ਕਿਉਂਕਿ ਤੁਸੀਂ ਮੈਨੂੰ ਦੱਸੋ ਕਿ ਬਈ ਆ ਹੁਣ ਪਿੱਛੇ ਮੈਂ ਸੁਣ ਰਿਹਾ ਸੀ ਕਿ ਐਗਰੀਕਲਚਰ ਜ਼ਮੀਨ ਦੀ ਇੰਨੀ ਪ੍ਰਾਈਸਿਸ ਸ਼ੂਟ ਅਪ ਕਰ ਰਹੀਆਂ ਨੇ, ਕਿਸ ਤਰ੍ਹਾਂ ਕਰ ਰਹੀਆਂ ਨੇ?
ਹੂੰ
ਕਿ ਅਗਰ ਫਰਟਾਈਲ ਜ਼ਮੀਨ ਹੈ ਤੇ ਉਦਣ ਪਰਸੋਂ ਚੌਥ ਮਿਸਟਰ ਰਾਜੇਵਾਲ ਵੀ ਕਹਿੰਦਾ, ਮੈਂ ਵੀ ਪਹਿਲਾਂ ਟਵੀਟ ਕਿ ਜੀ ਨੈਚੁਰਲ ਰਿਸੋਰਸ ਪੰਜਾਬ ਦਾ ਸਿਰਫ ਫਰਟਾਈਲ ਲੈਂਡ ਹੈ ਜਾਂ ਵਾਟਰ, ਤੇ ਹੋਰ ਤੇ ਸਾਡੇ ਕੋਲ ਕੋਈ ਨੈਚੁਰਲ ਰਿਸੋਰਸ ਨਹੀਂ।
ਜੀ। ਹੂੰ ਨਹੀਂ ਹੈ।
ਉਹਦੀ ਕੀਮਤ ਕਿਉਂ ਇੰਨਾ ਵੱਧ ਰਹੀ ਹੈ? ਇਹਦਾ ਮਤਲਬ some people are interested to purchase that, ਔਰ ਉਹਨਾਂ ਕੋਲ ਇਹ ਸਾਧਨ ਹੈਗੇ ਨੇ, ਕਿਉਂ ਇਹ ਕੀਤਾ ਜਾ ਰਿਹਾ?
ਹੂੰ ਹੂੰ ਜੀ।
ਤੇ ਇਹ ਇੰਨੀ ਐਗਜ਼ੋਰਬਿਟੈਂਟ ਪ੍ਰਾਈਸਾਂ 'ਚ ਜਾ ਰਹੀਆਂ ਨੇ ਤੇ ਉਹ ਮਤਲਬ ਮੇਲ ਨਹੀਂ ਖਾਂਦੀਆਂ ਕਿਤੇ ਇਕਨੋਮਿਕ ਟਰਮਸ 'ਚ।
ਹੂੰ ਜੀ। ਫਿਰ ਸਰਕਾਰਾਂ ਦੀ ਭੂਮਿਕਾ ਕੀ ਬਣਦੀ ਇੱਥੇ, ਜਿਹੜੀਆਂ ਤੁਸੀਂ ਜ਼ਿਕਰ ਕੀਤਾ?
ਉਹ ਇਹਦੇ ਬਾਰੇ ਤਾਂ
ਮੈਨੂੰ ਤਾਂ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ ਇਸ ਵੇਲੇ, ਜਿਹੜੀਆਂ ਛੋਟੀਆਂ ਸਟੇਟਾਂ ਨੇ ਉਹਨਾਂ ਨੂੰ ਤਾਂ ਆਪਸ ਦੇ ਉਹਨਾਂ ਦੇ ਮੁੱਖ ਮੰਤਰੀ ਨੂੰ ਆਪਸ 'ਚ ਬੈਠ ਕੇ ਚਰਚਾ ਕਰ ਲੈਣੀ ਚਾਹੀਦੀ ਹੈ ਵੀ ਆਹ ਚੀਜ਼ ਹੋ ਰਹੀ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਉਹ ਮਿਸਟਰ ਸਟਾਲਿਨ ਨੇ ਤੇ ਮੀਟਿੰਗ ਵੀ ਕੀਤੀ ਹੈ ਜੀ, ਆਲ ਪਾਰਟੀ ਮੀਟਿੰਗ।
ਹੂੰ
ਉਹ ਡੀਲਿਮਿਟੇਸ਼ਨ ਇਹ ਇਸ਼ੂਜ਼ ਉਠਾ ਰਹੇ ਨੇ, ਉਹ ਆਪਣਾ ਲੈਣਾ ਚਾਹੁੰਦੇ ਨੇ।
ਹੂੰ
ਤੇ ਇੱਧਰੋਂ ਦੀ ਵੀ ਇਹਨਾਂ ਨੂੰ ਚਾਹੀਦਾ ਕਿ ਆਪਣੀ ਛੋਟੇ ਸਟੇਟਾਂ ਨੂੰ ਕਰਕੇ ਤੇ ਤੁਸੀਂ ਕਰੋਗੇ ਵੀ ਉਹਨਾਂ ਦਾ ਕੀ ਬਣਨਾ, ਇਹ ਕਿਉਂ ਚੀਜ਼ਾਂ ਹੋ ਰਹੀਆਂ ਨੇ।
ਹੂੰ ਵੈਸੇ ਲੱਗਦਾ ਨਹੀਂ ਮੁੱਖ ਮੰਤਰੀ ਪੰਜਾਬ ਨੂੰ ਹੋਰ ਮਸਲਿਆਂ 'ਚ ਹੀ ਉਲਝਾਇਆ ਹੋਇਆ ਇਸ ਵੇਲੇ, ਜਿਹੜਾ ਆਲੇ ਦੁਆਲੇ ਸਿਨੈਰੀਓ ਬਣੇ?
ਹੋ ਸਕਦਾ ਜੀ, ਇਹ ਬੜੇ ਗੰਭੀਰ ਮਸਲੇ ਨੇ ਜਿਹਦੇ 'ਚ ਇਹਨਾਂ ਨੂੰ ਸੋਚਣਾ ਚਾਹੀਦਾ ਜੀ।
ਫਿਰ ਸਰ, ਕੀ ਹੈਗਾ ਇਹਦੇ ਵਿੱਚ, ਫਿਊਚਰ ਕੀ ਹੈਗਾ, ਕੀ ਲੈਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਨਹੀਂ ਦੇਖੋ, ਅਸੀਂ ਜੇ ਆਹ ਹੁਣ ਤੁਸੀਂ ਦੇਖਿਆ ਜਿਵੇਂ ਡੀਲਿਮਿਟੇਸ਼ਨ ਵਗੈਰਾ ਆਉਣੀ ਹੈ, ਉਹਦੇ 'ਚ ਦੇਖੋ ਫਿਰ ਪੰਜਾਬ ਨੂੰ ਨੁਕਸਾਨ ਹੋਣਾ ਪੋਪੂਲੇਸ਼ਨ ਵਾਈਜ਼। ਅਸੀਂ ਆਲਰੇਡੀ ਪੰਜਾਬੀਆਂ ਦਾ ਜਿਹੜਾ ਹੋ ਰਿਹਾ, ਤੁਸੀਂ ਦੇਖਿਆ ਕਿ ਬਾਹਰ ਵੀ ਗਏ, ਉੱਥੋਂ ਵੀ ਵਾਪਸ ਵਿਚਾਰੇ ਆ ਰਹੇ, ਨਹੀਂ ਜੌਬਸ ਉਹਨਾਂ ਨੂੰ ਹੈਗੀਆਂ। ਤੇ ਇਹ ਤੇ ਚੀਜ਼ਾਂ ਸਾਰੀਆਂ ਦੇਖਣੀਆਂ ਪੈਣੀਆਂ ਨਾ ਜੀ।
ਇਹ ਡੀਲਿਮਿਟੇਸ਼ਨ ਸ਼ਬਦ ਜਿਹੜਾ ਆਪਾਂ ਲੋਕਾਂ ਲਈ ਥੋੜ੍ਹਾ ਜਿਹਾ ਸੁਖਾਲਾ ਕਰ ਦਈਏ ਤੁਹਾਡੇ।
ਡੀਲਿਮਿਟੇਸ਼ਨ ਜੀ ਇਹਦਾ ਵਰਡ ਹੈ ਕਿ ਬਈ ਉਹਨੂੰ ਰੀਐਡਜਸਟ ਕਰਨਾ।
ਹੂੰ
ਕਨਸਟੀਟੂਐਂਸੀਆਂ ਜਿਹੜੀਆਂ ਬਣਾਈਆਂ, ਕਨਸਟੀਟੂਐਂਸੀ ਤੇ ਸਾਰੇ ਜਾਣਦੇ ਨੇ ਕਿ ਉਹ ਜਿਵੇਂ ਉਹਦੇ ਟੈਰੀਟੋਰੀਅਲ ਹੈ, ਉਹ ਨੰਬਰ ਆਫ ਸੀਟਸ ਹੈ, ਉਹਦੀ ਰੀਐਡਜਸਟਮੈਂਟ ਕਰਨੀ ਹੈ ਉਹਦੀ।
ਹੂੰ ਯਾਨੀ ਕਿ ਵਿਧਾਨ ਸਭਾ ਹਲਕੇ ਜਾਂ ਲੋਕ ਸਭਾ ਹਲਕੇ ਬਣੇ ਨੇ, ਉਹਨਾਂ ਨੂੰ ਇਸ ਹਿਸਾਬ ਦੇ ਦੇਖਣਾ, ਹਾਂ, ਕੱਟ ਵੱਧ ਕਰਨੀ ਆ, ਉਹਦਾ ਬੇਸਿਸ ਇਹ ਹੋਣਾ ਕਿ ਪੋਪੂਲੇਸ਼ਨ ਕਿੰਨੀ ਹੈਗੀ ਹੈ ਜਾਂ ਅਸਾਸੇ ਕਿਸ ਤਰੀਕੇ ਦੇ ਹੈਗੇ ਆ, ਜਾਂ ਆਪਣੇ ਹਿਸਾਬ ਨਾਲ ਜਿਹੜੀਆਂ ਚੀਜ਼ਾਂ
ਹਾਂ, ਉਹਦੀ ਕੱਟ ਵੱਢ ਸਮਝ ਲਓ ਜਾਂ ਕੁਛ ਮਤਲਬ। ਹਾਂ ਹਾਂ ਜੀ, ਬਸ ਔਰ ਉਹਦੀ ਕੰਟੀਗੁਇਟੀ ਜੇ ਨਾਲ ਲੱਗਦਾ ਏਰੀਆ ਕਿੰਨਾ ਉਹਨੂੰ ਕਿਸੇ। ਇਹ ਬੜੀ ਇੰਪੋਰਟੈਂਟ ਐਕਸਰਸਾਈਜ਼ ਹੈ, ਕਿਉਂਕਿ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਇਹ ਪੋਲੀਟੀਕਲ ਪਾਰਟੀਆਂ, ਮੈਂ ਤੇ ਅੱਗੇ ਵੀ ਦੇਖਿਆ ਕਿ ਪ੍ਰੈਸ਼ਰ ਪਾ ਕੇ ਜਿਹੜੇ ਅਸਲੀ ਪੋਲੀਟੀਸ਼ਨ ਹੈ ਉਹ ਕੋਈ ਏਰੀਆ ਨੂੰ ਪਵਾ ਲੈਂਦੇ ਨੇ, ਕਿਸੇ ਨੂੰ ਘਟਾ ਲੈਂਦੇ ਨੇ, ਉਹਦੇ ਨਾਲ ਹੀ ਪਾਵਰ ਸਟਰਕਚਰ ਹਿੱਲ ਜਾਂਦਾ ਸਾਰਾ।
ਘਟਾ ਲੈਂਦੇ ਨੇ। ਆ ਜਦੋਂ ਆ ਥੱਲੇ ਐਮਸੀ ਦੀਆਂ ਚੋਣਾਂ ਹੁੰਦੀਆਂ, ਜਦੋਂ ਵਾਰਡਬੰਦੀ ਹੋਣੀ ਹੁੰਦੀ ਹੈ, ਤੇ ਉਹਦੇ ਵਿੱਚ ਆਹੀ ਕੁਛ ਹੁੰਦਾ ਕਿ ਆਪਣੇ ਹਲਕੇ ਆਪਣੇ ਵੱਲ ਦੇ ਕਿਹੜੇ ਨੇ ਜਾਂ ਉਧਰਲੇ ਕਿਹੜੇ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਵਾਰਡਬੰਦੀ ਕਰੋ ਕਿ ਸਾਨੂੰ ਸੀਟਾਂ ਮਿਲ ਜਾਣ।
ਹਾਂਜੀ, ਬਸ ਬਸ ਉਧਰ ਬਸ ਵਾਰਡ ਬਿਲਕੁਲ ਉਹ ਇਸ ਤਰ੍ਹਾਂ ਹੀ ਇੱਥੇ ਹੋ ਜਾਂਦਾ, ਕਿਉਂਕਿ ਉਹਨਾਂ ਨੇ ਪਬਲਿਕ ਨੂੰ ਮਿਲਣਾ ਉੱਥੇ ਵਿੱਚ।
ਫਿਰ ਇਹ ਇੱਕ ਗੱਲ ਸਮਝਾਓ ਆਖਿਰ ਤੇ ਕਿ ਇਹਦੇ ਨਾਲ ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਉਹਦੇ ਵਿੱਚ ਤਬਦੀਲੀ ਹੋ ਸਕਦੀ ਹੈ? ਕਿਉਂਕਿ ਪਿੱਛੇ ਜਿਹੇ ਚਰਚਾਵਾਂ ਚੱਲੀਆਂ ਸੀ, ਇਹ ਆਖਰੀ ਸਵਾਲ ਹੋਊਗਾ ਕਿ ਪੰਜਾਬ ਦੇ ਕੁਝ ਹਿੱਸਿਆਂ ਨੂੰ ਹਿਮਾਚਲ ਦੇ ਵਿੱਚ ਮਿਲਾਉਣ ਦੀਆਂ ਚਰਚਾਵਾਂ, ਕੁਝ ਹਿੱਸਿਆਂ ਨੂੰ ਰਾਜਸਥਾਨ ਹਰਿਆਣਾ ਵਾਲੇ ਪਾਸੇ ਮਿਲਾਉਣ ਦੀਆਂ ਚਰਚਾਵਾਂ ਇੱਦਾਂ ਦੀਆਂ ਚੱਲੀਆਂ ਸੀਗੀਆਂ, ਤਾਂ ਇਹ ਉਧਰ ਨੂੰ ਵੀ ਇਹ ਚੀਜ਼ਾਂ ਵੱਧ ਸਕਦੀਆਂ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਗੱਲ ਇਹ ਹੈ ਕਿ ਇਹ ਜੇ ਕੋਈ ਅਟੈਂਪਟ ਹੋਈ ਨਾ, ਤੁਸੀਂ ਹੁਣ ਦੇਖੋ ਸਾਊਥ ਵਾਲੇ ਕਿੰਨੇ ਜ਼ਬਰਦਸਤ ਤਰੀਕੇ ਨਾਲ ਵਿਰੋਧ ਕਰ ਰਹੇ ਨੇ, ਕਿੰਨਾ ਉਹਨਾਂ ਨੇ ਲੈਂਗੁਏਜ 'ਤੇ ਵੀ ਕਰ ਰਹੇ ਨੇ, ਕਿੰਨੀਆਂ ਚੀਜ਼ਾਂ 'ਤੇ ਕਰ ਰਹੇ ਨੇ।
ਜੀ ਜੀ। ਹੂੰ
ਇਹ ਚੀਜ਼ਾਂ ਛੇੜਖਾਨੀ ਕਰਨ ਨਾਲ ਇਹਨਾਂ ਨੂੰ ਕੁਛ ਨਹੀਂ ਇਹਦੇ 'ਚੋਂ।
ਹੂੰ
ਤੁਸੀਂ ਹਰ ਇੱਕ ਏਰੀਆ ਨੂੰ ਆਪਣੇ ਉੱਥੇ ਡਿਵੈਲਪ ਹੋਣ ਦਿਓ, ਉਹਨਾਂ ਨੂੰ ਉਸ ਤਰ੍ਹਾਂ ਛੱਡੋ, ਉਹਨਾਂ ਨੂੰ ਆਪਣਾ ਉਹ ਫੈਡਰਲ ਸਟਰਕਚਰ 'ਚ ਉਹਨਾਂ ਨੂੰ ਉਹ ਆਟੋਨਮੀ ਦੇਵੋ ਕਿ ਵੀ ਉਹ ਆਪਣਾ ਐਕਸਰਸਾਈਜ਼ ਕਰ ਸਕਣ।
ਹੂੰ ਹੂੰ
ਜਿੰਨੀ ਤੁਸੀਂ ਦਖਲਅੰਦਾਜ਼ੀ ਦਿੰਦੇ ਹੋ, ਉਹਦਾ ਰਿਜ਼ਲਟ ਆ ਹੀ ਹੁੰਦਾ।
ਹੂੰ ਸਰ, ਬਹੁਤ ਸ਼ੁਕਰੀਆ, ਤੁਸੀਂ ਬੜੇ ਗੰਭੀਰ ਵਿਸ਼ੇ ਤੇ ਬੜਾ ਅਹਿਮ ਪੁਆਇੰਟ ਰੱਖਿਆ ਹੈਗਾ, ਬਹੁਤ ਧੰਨਵਾਦ ਤੁਹਾਡਾ।
Thank you ਜੀ ਬਹੁਤ।
ਤਾਂ ਬੜੀਆਂ ਅਹਿਮ ਚਰਚਾਵਾਂ ਸੰਧੂ ਸਾਹਿਬ ਨੇ ਕੀਤੀਆਂ ਨੇ, ਬੜੀਆਂ ਚੀਜ਼ਾਂ ਸਮਝਣ ਵਾਲੀਆਂ ਨੇ। ਇਸ ਵੇਲੇ ਅਸੀਂ ਕਿਸੇ ਹੋਰ ਮਸਲਿਆਂ ਦੇ ਵਿੱਚ ਉਲਝੇ ਹੋਏ ਆ ਤਾਂ ਦੂਜੇ ਪਾਸੇ ਵੱਡੇ ਪੱਧਰ ਤੇ ਇੱਕ ਵੱਡੀ ਐਕਸਰਸਾਈਜ਼ ਚੱਲ ਰਹੀ ਹੈ ਜਿਹਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਇਹ ਬੜੀ ਗੰਭੀਰ ਚੀਜ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਡੀਲਿਮਿਟੇਸ਼ਨ ਹੋਣੀ ਹੈ ਤਾਂ ਉਹਦੇ ਨਾਲ ਕੀ ਅਸਰ ਰਹਿਣ ਵਾਲਾ ਸਟੇਟਾਂ ਤੇ, ਖਾਸ ਕਰਕੇ ਸੂਬਿਆਂ ਤੇ ਖਾਸ ਕਰਕੇ। ਜੇ ਇੱਕ ਸਟੇਟ ਜਿਹੜੀ ਪਹਿਲਾਂ ਹੀ ਪਾਵਰ ਤੈਅ ਕਰਦੀ ਹੈ ਉਹਦੀਆਂ 63 ਸੀਟਾਂ ਹੋਰ ਵੱਧ ਜਾਣਗੀਆਂ ਤੇ ਜਿਹੜੀਆਂ ਸਟੇਟਾਂ ਛੋਟੀਆਂ ਨੇ ਉਹਨਾਂ ਦੀਆਂ 2-4 ਸੀਟਾਂ ਵਧਣਗੀਆਂ, ਤਾਂ ਪਾਵਰ ਕਿਸ ਤਰੀਕੇ ਨਾਲ ਉਹਦਾ ਇੰਬੈਲੈਂਸ ਹੋਊਗਾ, ਯਾਨੀ ਕਿ ਉਹਦਾ ਸੰਤੁਲਨ ਵਿਗੜੂਗਾ, ਇਹ ਤੁਸੀਂ ਆਪ ਸਮਝ ਸਕਦੇ ਹੋ। ਇਹਦੇ ਵਿੱਚ ਸੂਬੇ ਦੀਆਂ ਸਰਕਾਰਾਂ ਕੀ ਕਰ ਰਹੀਆਂ ਨੇ, ਕਿ ਉਹਨਾਂ ਨੂੰ ਹਲੇ ਮਸਲੇ ਇਹ ਨਜ਼ਰ ਨਹੀਂ ਆ ਰਹੇ, ਜਾਂ ਉਹ ਕਿਸਾਨਾਂ ਦੇ ਵਿੱਚ ਜਾਂ ਆਪਣੀ ਕੁਰਸੀ ਬਚਾਉਣ ਦੇ ਵਿੱਚ, ਜਾਂ ਫਿਰ ਇਸ ਤੋਂ ਇਲਾਵਾ ਜਿਹੜੇ ਇਸ ਵੇਲੇ ਹੋਰ ਵਿਸ਼ੇ ਚੱਲ ਰਹੇ ਨੇ ਵੀ ਧਰਨਿਆਂ ਦੇ ਉੱਪਰ ਕੌਣ ਰਾਜਨੀਤੀ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਕਿ ਉਹਨਾਂ ਦੇ ਵਿੱਚ ਹੀ ਉਲਝੇ ਰਹਿਣਗੇ, ਜਾਂ ਇੰਨੇ ਗੰਭੀਰ ਮਸਲਿਆਂ ਤੇ ਜਿਹੜੀ ਇਸ ਵੇਲੇ ਚਰਚਾ ਹੋਣੀ ਚਾਹੀਦੀ, ਹੋਰ ਸੂਬਿਆਂ ਦੇ ਮੁੱਖ ਮੰਤਰੀਆਂ ਨਾਲ ਮੁਲਾਕਾਤਾਂ ਕਰਨੀਆਂ ਚਾਹੀਦੀਆਂ, ਕਿ ਉੱਧਰਲੇ ਪਾਸੇ ਵੀ ਧਿਆਨ ਹੈਗਾ? ਇਹ ਬਹੁਤ ਗੰਭੀਰ ਚੀਜ਼ਾਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝੇ ਕਰਨੀ ਹੈ। ਫਿਲਹਾਲ ਇਹ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।